ਨਵੀਆਂ ਗੱਲਾਂ ਕਰਾਂਗੇ ਕੁਛ ਬਜ਼ੁਰਗਾਂ ਵਾਲੀਆਂ, ਕੁਛ ਬਿਮਾਰੀ ਵਾਲੀਆਂ, ਤੇ ਉਹ ਹਿਸਾਬ ਨਾਲ ਜੀ। ਹਾਂਜੀ, ਕੋਈ ਵੀ ਆਪਣੇ ਨੰਬਰ ਤੇ ਯੂਟਿਊਬ ਤੇ ਜਾ ਕੇ ਸਤੱਤਰ ਜ਼ੀਰੋ ਅਠੱਤਰ ਤੇਈ ਪੰਜ ਚੁਤਾਲੀ, ਉੱਥੇ ਆਪਣੇ ਨਾਲ ਗੱਲਬਾਤ ਕਰ ਸਕਦਾ ਲਾਈਵ ਫੇਸਬੁੱਕ ਤੇ, ਵਟਸਐਪ ਤੇ। ਤੇ ਕਈ ਸਾਡੇ ਬਜ਼ੁਰਗ ਬੈਠੇ ਨੇ ਇੱਥੇ, ਸੇਵਾ ਕਰਦੇ ਨੇ। ਚਾਚਾ ਜੀ ਨੇ ਸਾਡੇ ਪਿੰਡ ਲੌੜੀ ਕਲਾਂ ਤੋਂ। ਇਹ ਇੱਥੇ ਮੜੀਆਂ 'ਚ ਬੈਠੇ ਹੁੰਦੇ ਨੇ। ਆਹ ਜਗ੍ਹਾ ਇਹ ਇਹ ਬਣੀ ਹੋਈ ਹੈ ਪਿੰਡ ਲੌੜੀ ਕਲਾਂ 'ਚ। ਇਹ ਪੀਰਾਂ ਦੀ ਨਾਂ ਤੇ ਬਹੁਤ ਪੁਰਾਣੀ ਹੈ ਇਹ, ਤੇ ਉੱਥੇ ਬੈਠਦੇ ਨੇ। ਮੈਂ ਵੀ ਇਹ ਇਹਦਾ ਮੁੰਡਾ ਹੈ ਪੰਜਾਬੀ 'ਚ। ਕਾਫੀ ਲਿੰਕ ਰੱਖਦੇ ਨੇ ਜੀ ਆਪਣੇ ਨਾਲ ਇਹ ਘਰਦਿਆਂ ਦਾ। ਇਹ ਦਮਨ ਸਿੰਘ ਆ, ਉਹ ਰਣਜੀਤ ਸਿੰਘ ਪਏ ਨੇ। ਇਹ ਆ ਬਾਬਾ ਆਪਣਾ ਮੰਗਤ ਰਾਮ, ਪਿੰਡ ਲੌੜੀ ਕਲਾਂ। ਇਹ ਕਈ ਫਾਰਮੂਲਿਆਂ ਦੀ ਗੱਲਾਂ ਕਰਦੇ ਸੀਗੇ ਉੱਲਾਂ ਬਾਰੇ। ਇਹ ਕਹਿੰਦੇ ਵੀ ਦੱਸਾਂਗੇ। ਹਾਂਜੀ ਚਾਚਾ ਜੀ, ਦੱਸੋ।
ਉੱਲਾਂ ਦਾ?
ਹਾਂਜੀ।
ਉੱਲਾਂ ਦਾ ਘੱਗਰ ਵੇਲ ਆ।
ਹਾਂਜੀ।
ਘੱਗਰ ਵੇਲ, ਚਾਹੇ ਉੱਲਾ ਸਾਲਿਆ ਸੌ ਸਾਲ ਦੀ ਆ ਹੁਣ।
ਠੀਕ ਆ ਬਾਈ।
ਉਹ ਰਗੜ ਕੇ ਕੱਪੜ ਸਾਣ ਕਰਕੇ।
ਅੱਛਾ।
ਤੇ ਉਹਦੀ ਨਸਵਾਰ ਬਣ ਜਾਂਦੀ ਆ।
ਅੱਛਾ, ਹੁਣ ਸੁੱਕਿਆਂ ਨੂੰ ਰਗੜੇ?
ਸੁੱਕੇ ਹੀ ਹੁੰਦੇ ਨੇ ਉਹ।
ਉਹ ਹਰੇ ਵੀ ਹੁੰਦੇ ਹੋਣਗੇ?
ਨਾ ਨਾ, ਹਰੇ ਹਰੇ ਨਹੀਂ, ਸੁੱਕੇ।
ਹਰਿਆਂ ਤੋਂ? ਇਹ ਸੁੱਕੇ ਹੀ ਲੱਗਦੇ ਨੇ?
ਹਾਂ, ਸੁੱਕੇ ਹੀ ਰਗੜ ਹੁੰਦੇ ਨੇ।
ਨਹੀਂ ਨਹੀਂ, ਰਗੜਨੇ ਤਾਂ ਸੁੱਕੇ ਨੇ।
ਹਾਂ।
ਇਹਨਾਂ ਦੀ ਬੇਲ ਜਾਂ ਅੱਛਾ, ਘੱਗਰ ਵੇਲ ਆ।
ਬੇਲ ਬੂਲ ਦਾ ਨਹੀਂ ਮੈਨੂੰ ਪਤਾ। ਹਾਂ, ਘੱਗਰ ਵੇਲ।
ਇਹ ਜੰਗਲਾਂ ਚੋਂ ਮਿਲ ਜਾਣੀਆਂ ਨੇ ਪੰਸਾਰੀਆਂ ਦੇ।
ਪਸਾਰੀਆਂ ਦੇ ਤਾਂ ਮਿਲਦੀ ਓ ਮਿਲਦੀ ਆ।
ਹਾਂਜੀ ਹਾਂਜੀ। ਇਹਨੂੰ ਜੀ ਬਰੀਕ ਕਰਕੇ, ਜਿਵੇਂ ਕਹਿੰਦੇ ਨੇ ਬਾਈ, ਬਰੀਕ ਕਰਕੇ ਪਾਊਡਰ ਬਣਾ ਲੈਣਾ।
ਹਾਂ।
ਜਿੱਥੇ ਵੀ ਕੋਈ ਦਰਦ ਆ ਜਾਂ ਸੋਜਸ ਆ, ਜਿਵੇਂ ਜਾੜ ਤੇ ਇਦਾਂ ਹੋ ਜਾਂਦਾ ਜੇ ਔਖਾ ਹੁੰਦਾ, ਤੇ ਉਹਦਾ ਲੇਪ ਕਹਿੰਦੇ ਬਾਹਰ ਬਣਾ ਕੇ ਲਾਉਣਾ।
ਨਾ ਨਾ, ਉਹ ਹੋਰ ਆ।
ਜੀ।
ਇਹਦਾ ਇਹਦੀ ਤਾਂ ਨਸਵਾਰ ਬਣਨੀ ਆ, ਤਿੰਨ ਗੇਰਾ ਲੈ ਕੇ ਉਹ ਲੈਣ ਨਾਲ ਨਸਵਾਰ, ਦਿਮਾਗ ਦਾ ਸਾਰਾ ਨਜ਼ਲਾ ਥੱਲੇ ਆ ਜਾਣਾ।
ਨਜ਼ਲੇ ਵਾਸਤੇ ਆ ਜੀ ਮੇਨ ਇਹ।
ਤੇ ਠੀਕ ਹੋ ਜਾਂਦਾ ਤਿੰਨ ਗੇਰਾ ਲਾਉਣ।
ਉਹਦੀ ਨਸਵਾਰ ਲੈਣੀ ਆ ਜਿਵੇਂ ਨੱਕ 'ਚ ਜੀ।
ਹਾਂ, ਨੱਕ 'ਚ।
ਉਹਦੇ ਨਾਲ ਫਿਰ ਦਿਮਾਗ ਜਿਹੜਾ ਨਜ਼ਲਾ ਵਗੈਰਾ ਹੋਰ।
ਉੱਲਾ ਖਤਮ।
ਉੱਲਾਂ ਹੁੰਦਾ, ਦਰਦ ਹੁੰਦਾ, ਬਹੁਤ ਭੈੜਾ ਹੁੰਦਾ।
ਹੂੰ।
ਜਿਹਨੂੰ ਹੁੰਦਾ ਉਹਨੂੰ ਇਹ ਪਤਾ ਹੁੰਦਾ। ਤੇ ਹੋਰ ਬਾਈ ਦੱਸ ਇੱਕ ਹੋਰ।
ਹੋਰ ਚਮੇਲੀ।
ਹਾਂ, ਆਹ ਚਮੇਲੀ ਵਾਲਾ ਸੁਣ ਲਓ ਜੀ।
ਚਮੇਲੀ ਜਾੜ ਪੱਕੀ ਹੋਵੇ।
ਹਾਂਜੀ।
ਵਿੱਚ ਪੀਕ ਪਈ ਹੋਵੇ।
ਠੀਕ ਹੈ ਜੀ।
ਉਹ ਰਗੜ ਕੇ।
ਮਸੂੜੇ ਦੇ ਵਿੱਚ, ਮਸੂੜੇ 'ਚ, ਦੰਦਾਂ 'ਚ?
ਨਾ ਨਾ, ਬਾਹਰਲੇ ਪਾਸੇ।
ਬਾਹਰਲੇ ਪਾਸੇ ਪੀਕ ਪਈ ਹੋਵੇ।
ਹਾਂ, ਪੀਕ ਤਾਂ ਅੰਦਰ ਹੋਊ।
ਹਾਂ।
ਲੇਪ ਬਾਹਰਲੇ ਪਾਸੇ ਕਰਨਾ।
ਉਹ ਲੇਪ ਏਦਾਂ ਪਾਊਡਰ ਦਾ ਕਰਨਾ?
ਉਹ ਯਾਰ ਚਮੇਲੀ ਦਾ ਜਿਹੜੀ ਹਰੀ ਆ ਚਾਹੇ ਹਾਂ ਹਾਂ ਹਾਂ, ਬਾਹਰ ਘੰਟੇ ਡੂਢ ਘੰਟੇ ਬਾਅਦ ਉਹਦੀ ਜਿਹੜੀ ਪੀਕ ਆ ਜਾੜ ਦੀ, ਮੂੰਹ ਚ ਆਊਗੀ ਖੱਟ ਮਿੱਠੀ, ਉਹ ਬਾਹਰ ਨਿਕਲ ਕੱਢ ਦਿਓ, ਛੋਜਾ ਲੈ ਜੂਗਾ, ਠੀਕ ਹੋ ਜੂ।
ਹਰੀ ਕੁੱਟ ਕੇ ਕਹਿ ਲਓ ਚਟਨੀ ਵਾਂਗੂ। ਉਦਾਂ ਹਾਂਜੀ ਹਾਂਜੀ, ਕਿਆ ਬਾਤ ਹੈ। ਦੇਖੋ ਜੀ, ਵਧੀਆ ਚੀਜ਼ ਆ। ਤੇ ਇੱਕ ਵੀਰ ਰਣਜੀਤ ਬੈਠਾ, ਰਣਜੀਤ ਵੀਰ ਉੱਠ ਕੇ ਤੇ ਦੇਈਂ ਦਰਸ਼ਨ। ਇਹ ਵੀ ਆਪਣੇ ਮਿੱਤਰ ਨੇ ਜੀ, ਇਹ ਵੱਡੇ ਨੇ, ਇਹ ਸਤਿਕਾਰ ਆਪਾਂ ਇਹਨਾਂ ਦਾ ਕਰਦੇ ਹਾਂ ਸਾਰੇ ਜੋ ਕਰਦੇ ਨੇ ਰੱਬ ਦਾ।
ਭਲਾ ਹੋਵੇ ਕਿਸੇ ਦਾ।
ਹਾਂ ਹਾਂਜੀ ਵੀ ਬੋਲ ਵੀਰ ਕੋਈ।
ਕੀ ਬੋਲਣਾ ਜੀ, ਠੀਕ ਆ, ਬਸ ਦੱਸੀ ਜਾਂਦਾ ਤਾ ਮੈਂ ਭਾਈ।
ਨਹੀਂ ਕੋਈ ਨਾ ਕੋਈ ਤੂੰ ਵੀ ਹਿੱਸਾ ਪਾ ਲਾ, ਆਪਾਂ ਜਾਣਾ ਹੈ ਸਾਰਿਆਂ ਨੇ, ਕੋਈ ਨਾ ਕੋਈ ਦੇ ਕੇ ਜਾਈਏ। ਚਲੋ ਜੀ, ਸਾਨੂੰ ਯਾਦ ਕਰਦੇ ਨੇ ਇਹ। ਕੋਈ ਵਧੀਆ ਗਿਫਟ ਦਿਓ ਜੀ ਦੁਨੀਆ ਨੂੰ, ਸੁੱਖ ਮਿਲੇ ਨਾ, ਦੁੱਖ ਕੱਟਿਆ ਜਾਵੇ।
ਠੀਕ ਹੈ ਜੀ। ਠੀਕ ਹੈ। ਠੀਕ।
ਹਾਂਜੀ, ਯਾਦ ਕਰਦੇ ਨੇ ਜੀ। ਇਹ ਪਿੰਡ ਲੌੜੀ ਕਲਾਂ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਖੰਨੇ ਦੇ ਬੱਸ ਸਟੈਂਡ ਤੋਂ ਸੱਤ ਕਿਲੋਮੀਟਰ ਦੂਰ ਆ ਪਿੰਡ ਆ ਇਹ, ਖੰਨਾ ਸਮਰਾਲਾ ਰੋਡ ਜੀ, ਖੰਨਾ ਸਮਰਾਲਾ ਰੋਡ, ਉੱਧਰੋਂ ਖੰਨਾ ਰੋਡ ਸਮਰਾਲਾ
ਵਿਚਾਲੇ ਪੈ ਜਾਂਦਾ।
ਹਾਂਜੀ, ਇਹ ਸ਼ਨੀ ਮੰਦਿਰ ਆ ਜਿਹੜਾ ਈ ਐਸ ਕਾਲਜ ਦੇ ਨੇੜੇ ਆ ਆਪਣਾ, ਤੇ ਉਸ ਕਰਕੇ ਆ। ਹੋਰ ਕੋਈ ਗੱਲਬਾਤ ਕਰਨੀ ਹੋਵੇ ਉਹ ਆਪਣੇ ਨੰਬਰ ਨਾਲ ਲਿੰਕ ਕਰਕੇ ਕੋਈ ਵੀ ਸੁੱਖ ਪ੍ਰਾਪਤ ਕਰ ਸਕਦਾ। ਜਿਵੇਂ ਹਸਤ ਰੇਖਾ, ਉਹ ਆਪਣੇ ਕੋਲ ਇੱਕ ਵਿਦਿਆਰਥੀ ਵਿਦਿਆਲਾ ਵਿੱਚ ਵਿੱਚ ਬਣ ਕੇ ਲਿਆ ਹੋਇਆ। ਗ੍ਰਹਿ ਤੱਤ ਕੰਮ ਕਰਦੇ ਨੇ ਜੀ, ਸਾਰੇ ਕਰਦੇ ਨੇ। ਅੱਜ ਦਿਨ ਬੁੱਧਵਾਰ, ਲਾਈਵ। ਬੁੱਧੀ ਆ ਜਿਹੜੀ ਸਾਰਿਆਂ ਨਾਲੋਂ ਬੜੀ ਆ ਜੀ। ਜਿਵੇਂ ਅੱਖ ਆ, ਘੱਟ ਕੋਈ ਨਹੀਂ ਇੱਕ ਦੂਜੇ ਤੋਂ। ਅੱਖ ਵੱਡੀ ਆ, ਕੰਨ ਵੱਡੇ ਨੇ, ਸੁਣਨੇ ਵਾਲਾ ਦਿਮਾਗ, ਦਿਲ ਨਾਲ ਲਿੰਕ ਹੋਰ ਆ ਜੀ। ਉਹ ਸਿਰ ਤੋਂ ਉੱਤੇ ਆ ਜਿਹੜਾ ਮਤਲਬ ਆਉਂਦਾ। ਮਹਾਂਪੁਰਸ਼ਾਂ ਦੇ ਵਧੀਆ ਤੱਤ ਹੁੰਦੇ ਨੇ ਅਲੱਗ-ਅਲੱਗ, ਅਗਲਾ ਖੋਜ ਦਾ ਖੋਜਦੇ ਨੇ ਹਰ ਰੋਜ਼। ਆਪਾਂ ਨੇ ਅੱਜ ਖੋਜ ਲਿਆ, ਕੱਲ੍ਹ ਨੂੰ ਵੀ ਹੈ ਨਾ ਬਾਣੀ ਗੁਰੂ ਦੀ ਸੁਣਨੀ ਆ, ਬੁੱਧੀ ਆਉਂਦੀ ਆ। ਜਿਵੇਂ ਬੁੱਧ ਗ੍ਰਹਿ ਨੇ, ਬੁੱਧ ਧਰਮ ਵੀ ਆ। ਇਹ ਵਧੀਆ ਚੀਜ਼ ਆ, ਬੁੱਧੀ ਦਾ ਕਾਰਕ ਆ। ਜੀਭ ਨਾਲ ਲਿੰਕ ਹੁੰਦਾ ਇਹਦਾ। ਕੰਨ ਨੇ ਇਹਨੂੰ ਭਟਕਾ ਦੇਣਾ ਜੀਭ ਨੂੰ ਵੀ ਆਹ ਸੁਣਿਆ ਮੈਂ ਤਾਂ ਤੂੰ ਆਹ ਬੋਲਦੇ ਆ ਨਾ। ਪਰ ਉਹ ਬੱਤੀ ਦੰਦਾਂ ਨੂੰ ਭੁੱਲ ਜਾਂਦੀ ਆ ਵੀ ਮੇਰੇ ਵਿੱਚ ਹੈਗੇ ਨੇ ਨਾਲ ਦਾ। ਤੇ ਵੱਡੇ ਸਾਰੇ ਹੀ ਨੇ, ਜੀਭ ਵੀ ਵੱਡੀ ਆ, ਦੰਦ ਵੱਡੇ ਨੇ, ਅੱਖ ਵੱਡੀ ਆ। ਜੋ ਵੀ ਆ ਬੰਦੇ ਲਾਇਆ ਹੋਇਆ ਉਹ ਵਧੀਆ ਲਾਇਆ ਰੱਬ ਨੇ, ਓਰੀਜਨਲ ਲਾਇਆ। ਹਾਂਜੀ ਮਹਾਰਾਜ, ਯਾਦ ਆਇਆ ਕੁਛ?
ਨਹੀਂ।
ਚਲੋ ਜੀ, ਹੁਣ ਜਿਵੇਂ ਮੇਨ ਗਰਮੀ ਸਰਦੀ ਦਾ ਮੌਸਮ ਚੱਲਦਾ, ਉਹਦੇ ਵਿੱਚ ਕੀ ਹੁੰਦਾ ਜੀ, ਜਿਵੇਂ ਨਿੰਬੂ ਆ, ਚੌਵੀ ਘੰਟਿਆਂ ਦੇ ਵਿੱਚ ਚੌਥਾ ਹਿੱਸਾ ਲੈ ਸਕਦੇ ਹੋ। ਸਵੇਰੇ ਲ- ਲੈਂਦੇ ਹੋ, ਵਧੀਆ ਗੱਲ ਆ। ਅਤੇ ਜੇ ਰੋਟੀ ਖਾਣ ਤੋਂ ਬਾਅਦ ਪੰਦਰਾਂ ਮਿੰਟ ਨਿੰਬੂ ਨੂੰ ਚੌਥੇ ਹਿੱਸੇ ਨੂੰ ਉਹਦੇ ਵੀ ਉੱਦਾਂ ਜਿਹੜੀ ਰਸ ਹੁੰਦਾ ਉਹ ਕੱਢਣਾ ਨਹੀਂ ਗਾ, ਉਹਨੂੰ ਉੱਦਾਂ ਹੀ ਪੰਦਰਾਂ ਵੀਹ ਮਿੰਟ ਬਾਅਦ ਅੰਦਰ ਪਾਣੀ ਨਾਲ ਮਾੜਾ ਜਿਹਾ ਘੁੱਟਣਾ ਅੰਦਰ ਕਰ ਦਿਓ। ਨਿੰਬੂ ਆ ਜਿਹੜਾ ਜੀ, ਸਾਰਿਆਂ ਨਾਲੋਂ ਵੱਡੀ ਆ ਇਹ ਚੀਜ਼, ਇਹਨੂੰ ਵਰਤ ਕੇ ਦੇਖੋ, ਬਹੁਤ ਟੌਪ ਦੀ ਚੀਜ਼ ਰੱਬ ਨੇ ਬਣਾਈ ਆ, ਬਹੁਤ ਬਿਮਾਰੀਆਂ ਨੂੰ ਠੀਕ ਕਰਦੀ ਹੈ ਜੀ ਇਹ। ਜੇ ਹੋਰ ਕੋਈ ਗੱਲਬਾਤ ਹੋਵੇ, ਇੱਕ ਵੀਰ ਜੁੜਿਆ, ਵਧੀਆ ਗੱਲ ਆ। ਚੰਗਾ ਜੀ, ਫਤਿਹ। ਕਾਲ 'ਤੇ ਜਾਂ ਇੱਦਾਂ ਕਰਕੇ ਆਪਣਾ ਗੁਰਮੁਖ ਸਿੰਘ ਪੰਡਤ ਨਾਲ ਲਿੰਕ ਕਰ ਸਕਦੇ ਹੋ। ਚੰਗਾ ਜੀ, ਫਤਿਹ। ਬੁੱਧ ਬੁੱਧੀ ਦੇਵੇ ਸਰਸਵਤੀ ਮਾਂ ਹੈ, ਮਾਂ ਦੇ ਅਧੀਨ ਚੱਲਣਾ ਵਧੀਆ। ਬੁੱਧ ਗਣੇਸ਼ ਨੇ, ਬੁੱਧ ਗਣੇਸ਼ ਨੇ, ਗੁਰੂ ਗ੍ਰੰਥ ਸਾਹਿਬ ਨੇ ਸਾਰਿਆਂ ਨਾਲੋਂ ਵੱਡੇ ਬੁੱਧੀ ਗਣੇਸ਼ ਦੀ ਉਹਨਾਂ ਨੇ ਗਲ ਵੱਢ ਕੇ ਹਾਥੀ ਦਾ ਲਾ ਕੇ ਹਾਥੀ ਦੀ ਬੁੱਧੀ ਬਦਲਤੀ, ਰੱਬ ਬਣਾਤਾ। ਗੁਰੂ ਨਾਨਕ ਦੇਵ ਜੀ ਵੀ ਇੱਦਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੱਸਦੇ ਨੇ, ਇੱਛਾਵਾਂ ਜਿਹੜੀਆਂ ਹੁੰਦੀਆਂ ਨੇ ਇਕੱਠੀਆਂ ਕਰਨੀਆਂ ਰੱਬ ਦੀ ਕਿਰਪਾ ਨਾਲ ਹੁੰਦੀਆਂ। ਚੰਗਾ ਜੀ, ਫਤਿਹ। ਕੋਈ ਊਚ ਨੀਚ ਬੋਲਿਆ ਗਿਆ ਹੋਵੇ ਗੁਰਮੁਖ ਸਿੰਘ ਪੰਡਤ ਵੱਲੋਂ, ਹੁੰਦੀ ਰਹਿੰਦੀ ਹੈ ਗਲਤੀ ਜੀ, ਤੇਜ਼ ਹੋ ਕੇ ਜਾਂ ਕਈ ਵਾਰ ਭਾਵੁਕ ਹੋ ਕੇ ਬੋਲ ਜਾਂਦਾ, ਬੋਲਣਾ ਨਹੀਂ ਚਾਹੀਦਾ। ਚੰਗਾ ਜੀ, ਫਤਿਹ। ਚਾਰੇ ਧਰਮਾਂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਸਾਦਾ ਪ੍ਰਣਾਮ ਸਾਰਿਆਂ ਨੂੰ, ਸੁਣਨ ਸਰੋਤਿਆਂ ਨੂੰ। ਸਰੋਤਾ ਵੱਡਾ ਹੁੰਦਾ, ਉਹ ਭੈੜ ਨਹੀਂ ਕੱਢਦਾ, ਉਹ ਉਹਨੂੰ ਗੁਣ ਦੇ ਦਿੰਦਾ ਜੀ। ਚੰਗਾ ਜੀ, ਸਬਸਕ੍ਰਾਈਬ ਕਰਕੇ ਸ਼ੇਅਰ ਕਰੋ ਜਿਨ੍ਹਾਂ ਨੂੰ ਵਧੀਆ ਲੱਗਦਾ। ਚੰਗਾ ਜੀ, ਫਤਿਹ।